ਤੋਂ ਆਏ ਮੇਰੇ ਕਿਸਾਨ ਦੋਸਤੋ, ਮੇਰੀਆਂ ਸਤਿਕਾਰਯੋਗ ਭੈਣੋ, ਨੌਜਵਾਨ ਸਾਥੀਓ, ਅੱਜ ਪੰਜਾਬ ਦੀ ਫਿਜ਼ਾ ਦੇ ਵਿੱਚ ਉਹ ਚੋਣ ਹੋਣ ਜਾ ਰਹੀ ਹੈ ਜਿਹੜੀ ਚੋਣਾਂ ਦਾ ਲਗਾਅ ਸਾਡੇ ਪਿੰਡ ਨਾਲ, ਵਾਰਡਾਂ ਦੇ ਰੂਪ 'ਚ ਸਾਡਾ ਸਿੱਧਾ ਘਰਾਂ ਦੇ ਨਾਲ। ਬਾਈ, ਕਹੇ ਦੱਸ ਦਿਓ ਵੀ ਸਪੀਕਰ ਦੀ ਸਮਝ ਆਉਂਦੀ ਹੈ? ਕੋਈ ਦਿੱਕਤ ਤਾਂ ਨਹੀਂ? ਹੁਣ ਤੁਹਾਡੇ ਸਾਰੇ ਪਿੰਡ 'ਚ ਚਰਚਾ ਚੱਲਦੀ ਹੈ, ਸਾਰੇ ਵਾਰਡਾਂ 'ਚ ਚਰਚਾ ਚੱਲਦੀ ਹੈ। ਚਰਚਾ ਚੱਲਦੀ ਹੈ ਵੀ ਫੇਰ ਫਲਾਣਾ ਖੜਾ ਹੋਊਗਾ। ਕੋਈ ਕਹਿੰਦਾ ਹੈ ਵੀ ਫਲਾਣਾ ਤਾਂ ਖੜਾ ਨਹੀਂ ਹੁੰਦਾ, ਉਹਨੇ ਤਾਂ ਆਪਣਾ ਘਰ ਪੂਰਾ ਕਰ ਲਿਆ, ਜਿੰਨੇ ਕੁ ਲੋੜ ਸੀ ਉਹ ਲੈ ਗਿਆ। ਹੁਣ ਕੋਈ ਕਹਿੰਦਾ ਹੈ, ਲੋਕਾਂ ਨੇ ਉਹਨੂੰ ਵੋਟਾਂ ਨਹੀਂ ਪਾਉਣੀਆਂ। ਕੋਈ ਜੇ ਹੋਰ ਬੰਦਾ ਖੜਾ ਹੁੰਦਾ ਹੈ, ਉਹਨੂੰ ਐਂ ਲੱਗਦਾ ਹੈ ਵੀ ਯਾਰ ਫਲਾਣੇ ਨੇ ਚੱਕ ਕੇ ਖੜਾ ਕੀਤਾ ਇਹ। ਫਿਰ ਦੂਜਾ ਕਹਿੰਦਾ ਵੀ ਫਿਰ ਇਹਦਾ ਮਤਲਬ ਇਹ ਹੈ ਵੀ ਇਹਦੇ ਕਿੱਲੇ ਕਿੱਲੇ ਤੇ ਇਹਦੀ ਅੱਖ ਹੈ। ਤੇ ਇਹ ਚਰਚਾਵਾਂ ਅੱਡ ਅੱਡ ਅੱਜ ਆਪਣੇ ਪਿੰਡ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਪੂਰੀਆਂ ਧੁੰਮੀਆਂ ਹੋਈਆਂ ਨੇ, ਪੂਰੀਆਂ ਚੱਲੀਆਂ ਹੋਈਆਂ ਨੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਵੀ ਵੋਟ ਪੰਚਾਇਤ ਦੀ ਹੈ, ਫਿਰ ਅਕਾਲੀਆਂ ਦੇ ਪ੍ਰਧਾਨ ਨੂੰ ਬੋਲਣ ਦੀ ਕੀ ਲੋੜ ਪੈਗੀ, ਕਾਂਗਰਸ ਦੇ ਪ੍ਰਧਾਨ ਨੂੰ ਬੋਲਣ ਦੀ ਕੀ ਲੋੜ ਪੈਗੀ, ਜਾਂ ਜਿਹੜੇ ਹੋਰ ਚੋਣ ਲੜਦੇ ਐ, ਜਿਹੜੇ ਉਹਨਾਂ ਦੇ ਉਤਲੇ ਅਦਾਰੇ ਐ, ਉਹਨਾਂ ਨੂੰ ਭਲਾ ਕੀ ਲੋੜ ਪੈਗੀ? ਆਪਾਂ ਨੂੰ ਗੱਲ ਇੱਥੋਂ ਸਮਝਣੀ ਚਾਹੀਦੀ ਹੈ ਕਿ ਆਪਾਂ ਇਹ ਕਹਿੰਦੇ ਆ ਕਿ ਉਹ ਸਾਰੇ ਬਾਈ ਵੀ ਕਹਿੰਦੇ ਐ ਵੀ ਅਸੀਂ ਲੋਕਾਂ ਦੀ ਭਲਾਈ ਵਾਸਤੇ, ਲੋਕਾਂ ਦੀ ਸਹੂਲਤ ਵਾਸਤੇ, ਅਸੀਂ ਪਿੰਡ ਨੂੰ ਵਧੀਆ ਬਣਾ ਲਾਂਗੇ, ਇਸ ਵਾਸਤੇ ਲੜ ਰਹੇ ਹਾਂ। ਪਹਿਲੀ ਗੱਲ ਤਾਂ ਆਪਾਂ ਨੂੰ ਇਹ ਸਮਝਣੀ ਚਾਹੀਦੀ ਹੈ ਵੀ ਜਿਹੜੇ ਲੋਕ ਚੋਣ ਲੜਦੇ ਐ, ਉਹ ਆਪਾਂ ਸਾਰੇ ਕਹਿੰਦੇ ਆ ਵੀ ਯਾਰ ਇਹ ਤਾਂ ਕਾਂਗਰਸੀਆਂ ਦਾ ਹੈ, ਇਹ ਅਕਾਲੀਆਂ ਦਾ ਹੈ, ਕੋਈ ਪ੍ਰੇਮੀਆਂ ਦਾ ਹੈ, ਕੋਈ ਕਿਸੇ ਦਾ ਹੈ। ਅੱਡ ਅੱਡ ਜਿਹੜੇ ਬੰਦੇ ਐ, ਉਹਨਾਂ ਗਰੁੱਪਾਂ ਦੇ ਜਿਹੜੇ ਮੋਹਰੇ ਐ, ਉਹ ਚੋਣ ਲੜਦੇ ਐ। ਜਦੋਂ ਭਲਾ ਉਹ ਚੋਣ ਲੜਦੇ ਐ, ਫਿਰ ਉਤਲਿਆਂ ਨੂੰ ਕੀ ਲੋੜ ਪੈਂਦੀ ਹੈ? ਉਤਲਿਆਂ ਨੂੰ ਲੋੜ ਪੈਂਦੀ ਹੈ, ਕਿਉਂਕਿ ਅਸਲ ਦੇ ਵਿੱਚ ਉਹਨਾਂ ਨੇ ਚੋਣ ਜਦੋਂ ਵੀ ਲੜਨੀ ਹੈ, ਕਿਸੇ ਨੇ ਐਮਐਲਏ ਦੀ ਲੜਨੀ ਹੈ, ਕਿਸੇ ਨੇ ਐਮਪੀ ਦੀ ਲੜਨੀ ਹੈ। ਭਲਾ ਵੋਟਾਂ ਕਿੱਥੋਂ ਲੈਣੀਆਂ ਨੇ? ਵੋਟਾਂ ਤਾਂ ਪਿੰਡਾਂ ਦੇ ਵਿੱਚੋਂ ਲੈਣੀਆਂ ਨਾ, ਵੋਟਾਂ ਵਾਰਡਾਂ ਦੇ ਵਿੱਚੋਂ ਲੈਣੀਆਂ ਨੇ। ਇਸ ਕਰਕੇ ਉਹ ਜਿਹੜੇ ਪੰਜ ਪੰਜ ਸੱਤ ਸੱਤ ਬੰਦੇ ਐ, ਉਹਨਾਂ ਦੇ ਸਾਰੇ ਪਾਰਟੀ ਦੇ ਮੋਹਰੇ ਲਾਏ ਹੋਏ ਐ। ਉਹ ਮੋਹਰੇ ਜਿਹੜੇ ਲਾਏ ਹੋਏ ਐ, ਉਹ ਪਿੰਡ ਦੇ ਵਿੱਚ ਉਹਨਾਂ ਉਤਲਿਆਂ ਵਾਸਤੇ ਵੋਟਾਂ ਤਿਆਰ ਕਰਦੇ ਐ ਤੇ ਉਤਲੇ ਉਹ ਥੱਲੜਿਆਂ ਵਾਸਤੇ ਆਪਣੀਆਂ ਸਰਕਾਰਾਂ ਦੇ ਵਿੱਚ ਉਹਨਾਂ ਦੇ ਕੰਮ ਕਰਨ ਨੂੰ ਤਰਜੀਹ ਦਿੰਦੇ ਐ। ਫਿਰ ਇਸ ਨਾਲ ਕੀ ਹੋ ਗਿਆ ਭਲਾ? ਇਹਦਾ ਮਤਲਬ ਉਹ ਦੁਬੱਲਾ ਕੰਮ ਕਰਦੇ ਐ। ਇੱਕ ਉਹ ਕੰਮ ਕਰਦੇ ਐ ਵੀ ਪਿੰਡ ਦੀ ਸਰਪੰਚੀ ਲੜ ਲਈ, ਪੰਚੀ ਲੜ ਲਈ, ਉਦੋਂ ਬਾਅਦ ਉਹਨਾਂ ਨੇ ਜਿਹੜਾ ਸਰਕਾਰ ਦਾ ਰਾਬਤਾ ਹੈ ਉਹ ਵਰਤ ਲਿਆ। ਉਹ ਵਰਤਣ ਤੋਂ ਬਾਅਦ ਨਾਲੇ ਉਹ ਘਰ ਵਧਾਉਂਦੇ ਐ, ਨਾਲੇ ਜਿਹੜੀ ਆਪਣੀ ਸਿਆਸੀ ਪਹੁੰਚ ਹੈ ਉਹ ਵਧਾਉਂਦੇ ਐ। ਜਦੋਂ ਭਲਾ ਅੱਗੇ ਉਹ ਗੱਲ ਤੋਰਦੇ ਐ, ਉਹ ਇਹ ਕਹਿੰਦੇ ਐ ਵੀ ਅਸੀਂ ਯਾਰ ਵਿਕਾਸ ਕਰਨਾ ਹੈ। ਪਹਿਲਾਂ ਆਪਾਂ ਵਿਕਾਸ ਦੀ ਜਿਹੜੀ ਪਰਿਭਾਸ਼ਾ ਹੈ, ਪਹਿਲਾਂ ਆਪਣੇ ਤੇ ਆਪਾਂ ਲਾਗੂ ਕਰਕੇ ਦੇਖੀਏ, ਬਾਕੀਆਂ ਨਾਲ ਗੱਲ ਬਾਅਦ ਚ ਕਰਾਂਗੇ ਆਪਾਂ। ਆਪਾਂ ਕਿਸਾਨ ਆ ਸਾਰੇ, ਪਹਿਲਾਂ ਵੀ ਪ੍ਰਧਾਨ ਜੀ ਬੋਲ ਕੇ ਗਏ ਹੈ, ਆਪਣੇ ਬਹੁਤ ਸਾਰੇ ਮਸਲੇ ਹੈ। ਕੱਲ੍ਹ ਨੂੰ ਮੰਡੀ 'ਚ ਜੀਰੀ ਵੇਚਣੀ ਹੈ, ਜੀਰੀ ਗਿੱਲੀ ਹੈ ਜੀ, ਇਹਦਾ ਦਾਣਾ ਬਰਲੰਗ ਹੈ ਜੀ, ਇਹ ਅਸੀਂ ਲੈਣੀ ਨਹੀਂ ਜੀ। ਆਹ ਹੁਣ ਇਹ ਰਾਮ ਰੌਲਾ ਪਿਆ ਹੋਇਆ ਹੈ ਵੀ ਵਾਤਾਵਰਨ ਦੇ ਜਿਹੜੇ ਮਹਿਕਮੇ ਹੈ, ਉਹ ਕਹਿੰਦੇ ਪੰਜਾਬ ਦੇ ਜਿਹੜੇ ਲੋਕ ਹੈ, ਇੱਥੋਂ ਜਿਹੜਾ ਧੂੰਆਂ ਹੈ ਡੱਬਿਆਂ 'ਚ ਬੰਦ ਕਰਕੇ ਦਿੱਲੀ ਛੱਡ ਆਉਂਦੇ ਹੈ। ਇਸ ਕਰਕੇ ਐਤਕੀਂ ਅਸੀਂ ਸਖਤੀ ਕਰਾਂਗੇ, ਐਤਕੀਂ ਅਸੀਂ ਪਰਚੇ ਪਾਵਾਂਗੇ। ਕਦੇ ਉਹ ਐਂ ਕਹਿੰਦੇ ਐ ਵੀ ਯਾਰ ਜਿਹੜੇ ਲੋਕ ਐ ਇਹ ਚੋਰੀ ਕਰਦੇ ਐ, ਇਹ ਜਿਹੜੇ ਮੀਟਰ ਐ ਸਮਾਰਟ ਮੀਟਰ ਲਾਵਾਂਗੇ, ਬਕਸਿਆਂ 'ਚ ਲਾਵਾਂਗੇ, ਬਾਹਰ ਲਾਵਾਂਗੇ। ਕਦੇ ਇਹ ਕਹਿੰਦੇ ਐ ਕਿ ਇਹਨਾਂ ਦੀਆਂ ਨੀਤੀਆਂ ਕਰਕੇ, ਇਹਨਾਂ ਦੀਆਂ ਪਾਲਿਸੀਆਂ ਕਰਕੇ ਸਾਡੇ ਕਰਜ਼ਾ ਚੜ੍ਹ ਗਿਆ, ਉਹ ਕਰਜ਼ੇ ਦੇ ਵਿੱਚ ਸਾਡੀ ਕੁਰਕੀ ਹੋ ਗਈ, ਸਾਡੇ ਘਰ ਦੀ ਕੁਰਕੀ ਆ ਗਈ, ਬਹੁਤ ਸਾਰੀਆਂ ਆਉਂਦੀਆਂ ਨੇ। ਪਹਿਲੀ ਗੱਲ ਸਮਝਣ ਦੀ ਲੋੜ ਹੈ ਵੀ ਜੋ ਵਿਕਾਸ ਦੀ ਗੱਲ ਕਰਦੇ ਹੈ, ਫਿਰ ਵਿਕਾਸ ਦਾ ਇਹ ਮੰਗ ਕਰਦਾ ਹੈ ਕਿ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਕੀ ਇਸ ਗੱਲ ਤੇ ਲੜਦੀਆਂ ਨੇ? ਕੀ ਉਹ ਕਿਸੇ ਦੀ ਕੁਰਕੀ ਰੋਕਦੀਆਂ ਨੇ? ਕੀ ਉਹ ਪਰਾਲੀ ਵਾਲੀ ਗੱਲ ਤੇ ਅੱਗੇ ਆਉਂਦੀਆਂ ਨੇ? ਕੀ ਜਦੋਂ ਵੀ ਲੋਕਾਂ ਨੂੰ ਲੋੜ ਪੈਂਦੀ ਹੈ, ਉਹ ਲੋਕਾਂ ਦੇ ਕੰਧ ਬਣ ਕੇ ਸਰਕਾਰ ਨਾਲ ਖਹਿੰਦੀਆਂ ਨੇ? ਪਹਿਲੀ ਗੱਲ ਇੱਥੋਂ ਆਪਾਂ ਨੂੰ ਸੋਚਣੀ ਚਾਹੀਦੀ ਹੈ। ਦੂਜੀ ਗੱਲ ਆਪਾਂ ਨੂੰ ਇੱਥੋਂ ਸੋਚਣੀ ਚਾਹੀਦੀ ਹੈ ਕਿ ਉਹ ਸਰਕਾਰਾਂ ਨਾਲ ਪਹਿਲਾਂ ਖਹਿੰਦੀਆਂ ਕਿਉਂ ਨਹੀਂ, ਉਹ ਲੋਕਾਂ ਦੀ ਕੰਧ ਬਣਦੀਆਂ ਕਿਉਂ ਨਹੀਂ? ਉਹ ਗੱਲ ਇਹ ਹੈ ਦੋਸਤੋ ਕਿ ਅਸਲ ਦੇ ਵਿੱਚ ਇਹ ਜਿਹੜੀ ਚੋਣ ਹੈ, ਸਰਪੰਚੀ ਦੀ ਚੋਣ, ਪੰਚੀ ਦੀ ਚੋਣ, ਇਹ ਉਸ ਪੌੜੀ ਦਾ ਪਹਿਲਾ ਟੱਪਾ ਹੈ, ਜਿਹੜੀ ਪੌੜੀ ਐਮਐਲਏ ਵਿੱਚ ਦੀ ਹੋ ਕੇ, ਐਮਪੀਆਂ ਦੇ ਵਿੱਚ ਦੀ ਹੋ ਕੇ ਉਹ ਅਸੈਂਬਲੀਆਂ 'ਚ ਜਾਂ ਵਿਧਾਨ ਸਭਾ ਨੂੰ ਜਾਂਦੀ ਹੈ, ਉਹ ਪੌੜੀ ਦਾ ਪਹਿਲਾ ਟੰਬਾ ਹੈ। ਇਹ ਟੰਬੇ ਤੇ ਚੜ੍ਹ ਕੇ ਉਹਨਾਂ ਨੂੰ ਲੱਗਦਾ ਹੈ ਵੀ ਹੌਲੀ ਹੌਲੀ ਅਸੀਂ ਐਮਐਲਏ ਬਣ ਜਾਵਾਂਗੇ, ਫਿਰ ਅਸੀਂ ਆਪਣੀ ਉੱਤੇ ਪਹੁੰਚ ਵਧਾ ਲਾਂਗੇ, ਐਮਪੀ ਬਣ ਜਾਵਾਂਗੇ, ਨਾਲੇ ਉੱਤੇ ਪਹੁੰਚ ਵਧਾਈ ਜਾਵਾਂਗੇ, ਨਾਲੇ ਲੋਕਾਂ 'ਚ ਵਧਾਈ ਜਾਵਾਂਗੇ। ਕਈ ਐ ਵੀ ਸੋਚਦੇ ਐ ਵੀ ਸ਼ਾਇਦ ਮੰਤਰੀ ਬਣ ਕੇ ਜਿਹੜੀ ਲੋਕਾਂ ਦੇ ਬਰੌਣਾ ਛੱਡੀ ਹੈ, ਉਹ ਸਾਡੇ ਕੋਲ ਆ ਗਈ।
ਹੁਣ ਸਵਾਲ ਇਹ ਹੁੰਦਾ ਹੈ ਵੀ ਜਦੋਂ ਉਹ ਇਹ ਮੰਗਾਂ ਤੇ ਲੜਦੇ ਨਹੀਂ, ਉਹ ਇਹ ਮੰਗਾਂ ਦੇ ਸਾਹਮਣੇ ਖੜਦੇ ਨਹੀਂ, ਉਹ ਇਸ ਕਰਕੇ ਨਹੀਂ ਖੜਦੇ ਕਿ ਉਹ ਪਹਿਲੀ ਪੌੜੀ ਤੇ ਚੜ੍ਹ ਕੇ ਉਸ ਸਿਸਟਮ ਦਾ ਪੁਰਜਾ ਬਣ ਜਾਂਦੇ ਹੈ। ਜਿਹੜਾ ਸਿਸਟਮ ਇੱਥੇ ਸਾਰਾ ਸਿਸਟਮ ਚਲਾਉਂਦਾ ਹੈ, ਉਹਦਾ ਪੁਰਜਾ ਬਣ ਜਾਂਦੇ ਹੈ। ਫਿਰ ਦੂਜੀ ਗੱਲ ਤੁਸੀਂ ਕਹਿੰਦੇ ਹੋ ਵੀ ਯਾਰ, ਅਸੀਂ ਤਾਂ ਵੋਟ ਐ ਪਾਉਂਦੇ ਆ, ਕਿਸੇ ਨੂੰ ਕਿਸੇ ਤੋਂ ਝੇਪ ਹੁੰਦੀ ਹੈ, ਕਿਸੇ ਨੇ ਕਿਸੇ ਨੂੰ ਕੋਈ ਕੰਮ ਕਰਾਉਣਾ ਹੁੰਦਾ ਹੈ, ਕਿਸੇ ਨੇ ਕੋਈ ਕਿਸੇ ਨੂੰ ਥਾਣੇ ਲੈ ਗਏ, ਕੋਈ ਮਾਲ ਮਹਿਕਮੇ ਕੋਲ ਲੈ ਗਏ, ਕੋਈ ਬਿਜਲੀ ਬੋਰਡ ਕੋਲ ਲੈ ਗਏ। ਇਹ ਗੱਲ, ਇਹ ਸਵਾਲ ਤੁਹਾਡੇ ਮਨਾਂ 'ਚ ਗੇੜੇ ਦਿੰਦਾ ਫਿਰਦਾ ਹੈ, ਪਰ ਇਹ ਸਵਾਲ ਦਾ ਜਿਹੜਾ ਅਸਲੀ ਹੱਲ ਹੈ, ਇਹ ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਜਿਹੜੇ ਸਿਸਟਮ ਤੋਂ ਤੁਸੀਂ ਕੰਮ ਕਰਾਉਣ ਦੀ ਗੱਲ ਕਰਦੇ ਹੋ, ਉਹ ਸਿਸਟਮ ਕੀ ਹੈ? ਕੀ ਉਹ ਸਿਸਟਮ ਵੋਟਾਂ ਨਾਲ ਬਦਲਿਆ ਜਾਂਦਾ ਹੈ? ਕੀ ਇੱਥੋਂ ਦਾ ਡੀਸੀ, ਕੀ ਇੱਥੋਂ ਦਾ ਐਸਐਸਪੀ ਵੋਟਾਂ ਨਾਲ ਬਦਲਿਆ ਜਾਂਦਾ ਹੈ? ਕੀ ਇੱਥੋਂ ਦਾ ਪਟਵਾਰੀ, ਇੱਥੋਂ ਦਾ ਜਿਹੜਾ ਬਿਜਲੀ ਬੋਰਡ ਦਾ ਕੋਈ ਵੀ ਸੰਬੰਧਿਤ ਅਧਿਕਾਰੀ ਹੈ, ਕੀ ਉਹ ਵੋਟਾਂ ਨਾਲ ਬਦਲਿਆ ਜਾਂਦਾ ਹੈ? ਇਸ